ਤਨ ਧਨ ਜੇ ਤੋ ਕੋ ਦਿਓ, ਤਾ ਸਿਉ ਨੇਹ ਨ ਕੀਨਾ। ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨਾ। ਤਨ ਧਨ ਸੰਪੈ ਸੁਖ ਦਿਓ, ਅਰਜੈ ਨੀਕੇ ਧਾਮ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ। ਸਤਿਗੁਰੂ ਨੌਵੇਂ ਪਾਤਸ਼ਾਹ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਬਾਣੀ, ਇਹ ਸ਼ਲੋਕ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਸੁਸ਼ੋਭਿਤ ਹੈ। ਅਕਾਲੀ ਬਾਣੀ ਅਕਾਲ ਪੁਰਖ ਦੇ ਘਰੋਂ ਦੁਨੀਆ ਤੱਕ ਸੁਨੇਹਾ ਲੈ ਕੇ ਆਈ, ਇਸ ਉਪਗ੍ਰਹਿ ਤੱਕ ਪਹੁੰਚੀ। ਸਤਿਗੁਰਾਂ ਦੀ ਰਸਨਾ ਰਾਹੀਂ ਗੁਰੂਆਂ ਨੇ ਬਾਣੀ ਉਚਾਰਨ ਕੀਤੀ, ਸਤਿਗੁਰਾਂ ਦੇ ਰਸਨਾ ਚੋਂ ਉਚਾਰਨ ਹੋਈ, ਸੰਗਤਾਂ ਤੱਕ ਪਹੁੰਚੀ। ਉਹ ਸੰਗਤਾਂ ਨੂੰ ਉਪਦੇਸ਼ ਉਪਦੇਸ਼ ਕਰਦੇ ਹੋਏ ਬਾਣੀ ਰਾਹੀਂ ਗਿਆਨ ਕਰਾਉਂਦੇ ਹਨ। ਕੀ ਦੱਸਦੇ ਹਨ ਗੁਰੂ ਮਹਾਰਾਜ? ਦੱਸਦੇ ਹਨ, ਤਨ ਧਨ ਜੇ ਤੋ ਕੋ ਦਿਓ, ਤਾ ਸਿਉ ਨੇਹ ਨਾ ਕੀਨ। ਅਕਾਲ ਪੁਰਖ ਪਰਮਾਤਮਾ ਨੇ ਇਸ ਬੰਦੇ ਨੂੰ, ਇਨਸਾਨ ਨੂੰ ਬਹੁਤ ਕੁਛ ਸਹੂਲਤਾਂ ਦਿੱਤੀਆਂ, ਬੜਾ ਕੁਛ ਦਿੱਤਾ ਆ, ਸਵਾਰਿਆ ਆ, ਜੀਵਨ ਦਿੱਤਾ ਆ। ਧਨ ਧਨ ਜੇ ਤੋ ਕੋ ਦਿਓ, ਉਹ ਮਾਲਕ ਨੇ ਜੇ ਸਭ ਕੁਝ ਦਿੱਤਾ ਆ, ਧਨ ਦਿੱਤਾ ਆ, ਸੰਪਤ ਦੌਲਤ ਬਖਸ਼ੀ ਬਖਸ਼ੀ ਹੈ, ਬੜਾ ਕੁਝ ਦਿੱਤਾ ਹੈ, ਤਾਂ ਸਿਓ ਨੇਹ ਨਾ ਕੀਨ, ਤੇ ਤਦ ਵੀ ਉਸ ਮਾਲਕ ਤੋਂ ਇਹ ਜੀਵ ਬੰਦਾ ਦੂਰ ਹੈ, ਨਾਮ ਤੋਂ ਵਾਂਝਾ ਆ, ਸਿਮਰਨ ਨਹੀਂ ਕਰਦਾ, ਉਹਨੂੰ ਧਿਆਉਂਦਾ ਨਹੀਂ, ਯਾਦ ਨਹੀਂ ਕਰਦਾ। ਐਸਾ ਇਹਨਾਂ ਵਸਤਾਂ ਦੇ ਵਿੱਚ ਖੁੱਭਿਆ ਹੋਇਆ ਆ, ਦੁਨੀਆਂਦਾਰੀ ਦੇ ਵਿੱਚ ਜਕੜਿਆ ਹੋਇਆ। ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਜਦੋਂ ਸਮਾਂ ਆ ਜਾਣਾ, ਸੰਕਟ ਕਾਲ ਆ ਗਿਆ, ਨੇੜੇ ਆ ਗਿਆ, ਦਿਸ ਰਿਹਾ ਹੈ ਵੀ ਸਮਾਂ ਬੀਤਦਾ ਜਾ ਰਿਹਾ ਹੈ, ਉਮਰ ਬੀਤਦੀ ਜਾਂਦੀ ਹੈ, ਸਵਾਸਾਂ ਦੀ ਪੂੰਜੀ ਖਤਮ ਹੁੰਦੀ ਜਾਂਦੀ ਹੈ, ਸਮਾਂ ਨੇੜੇ ਆਈ ਜਾ ਰਿਹਾ, ਤੇ ਇਨਸਾਨ ਦੁਨੀਆਂਦਾਰੀ ਦੇ ਵਿੱਚ, ਧੰਦਿਆਂ ਦੇ ਵਿੱਚ, ਕਾਰਜ ਵਿਹਾਰਾਂ ਦੇ ਵਿੱਚ ਇੰਨਾ ਖੁੱਭਿਆ ਹੋਇਆ ਹੈ ਕਿ ਇਹਨੂੰ ਫੁਰਸਤ ਨਹੀਂ ਹੈ ਕਿ ਉਸ ਮਾਲਕ ਨੇ ਸਭ ਕੁਝ ਦਿੱਤਾ ਹੈ, ਉਸਦੇ ਤੋਂ ਤਾਂ ਤੂੰ ਦੂਰ ਆ। ਕਹੋ ਨਾਨਕ ਨਰ ਬਾਵਰੇ, ਐ ਬੰਦੇ ਤੂੰ ਬਾਵਰਾ ਹੋਇਆ ਫਿਰਦਾ, ਤੈਨੂੰ ਸੁਣਾਈ ਸੁਣਵਾਈ ਨਹੀਂ ਦਿੰਦਾ, ਤੈਨੂੰ ਦਿਸਦਾ ਨਹੀਂ ਵੀ ਮਾਲਕ ਕੀ ਕਹਿੰਦੇ ਆ, ਤੇ ਤੂੰ ਉਹਨਾਂ ਦੀ ਗੱਲ ਨੂੰ ਨਹੀਂ ਹਿਰਦੇ ਵਿੱਚ ਕਿਉਂ ਨਹੀਂ ਬਿਠਾਉਂਦਾ। ਸਤਿਗੁਰੂ ਨੌਵੇਂ ਨਾਨਕ ਜੀ ਸੰਗਤਾਂ ਨੂੰ ਸੁਚੇਤ ਕਰਦੇ ਹਨ, ਬਾਣੀ ਨਾਲ ਜੋੜਦੇ ਹਨ, ਪਰਉਪਕਾਰ ਕਰਦੇ ਹਨ, ਬਾਣੀ ਰਾਹੀਂ ਸੰਗਤਾਂ ਨੂੰ ਸਮਝਾਉਂਦੇ ਹਨ। ਨਰ ਬਾਵਰੇ ਅਬ ਕਿਉ ਡੋਲਤ ਦੀਨ, ਜਦ ਸਭ ਕੁਛ ਖਤਮ ਹੋ ਹੋ ਗਿਆ, ਹੱਥ ਪੱਲੇ ਕੁਛ ਨਹੀਂ ਰਿਹਾ, ਪਛਤਾਵਾ ਰਹਿ ਗਿਆ, ਤੇ ਫਿਰ ਹੁਣ ਮਨ ਡੋਲਦਾ ਆ, ਇਨਸਾਨ ਬੰਦਾ ਇਹਦਾ ਮਨ ਡੋਲਦਾ ਆ। ਅਬ ਕਿਉ ਡੋਲਤ ਦੀਨ, ਹੁਣ ਤੂੰ ਡੋਲਦਾ ਆ, ਹਜੇ ਵੀ ਕੁਛ ਨਹੀਂ ਵਿਗੜਿਆ। ਉਸ ਮਾਲਕ ਨੂੰ ਜਿਨ ਜਿਹੜਾ ਵੀ ਸਮਾਂ ਦਿੱਤਾ ਆ, ਉਸ ਸਮੇਂ ਦੀ ਕਦਰ ਕਰ, ਸੰਭਾਲ, ਨਾਮ ਦੇ ਨਾਲ ਜੁੜ।
ਤਨ ਧਨ ਸੰਪੈ ਸੁਖ ਦਿਓ, ਅਰਜੈ ਨੀਕੇ ਧਾਮ। ਸੰਪੈ ਸੁਖ ਦਿਓ, ਧਨ, ਸਰੀਰ, ਦੌਲਤ, ਧਨ, ਸੰਪੇ, ਸੰਪਤੀ, ਸਭ ਕੁਝ ਦਿੱਤਾ ਉਸ ਮਾਲਕ ਨੇ, ਬੜਾ ਕੁਝ ਦਿੱਤਾ ਆ ਇਸ ਜੀਵਨ ਨੂੰ ਚਲਾਉਣ ਵਾਸਤੇ। ਉਹ ਪਰਮਾਤਮਾ ਸਭ ਨੂੰ ਦਿੰਦਾ ਆ। ਉਸਨੇ ਇਹ ਜੀਵ ਜਿਹੜਾ ਪੈਦਾ ਕੀਤਾ ਆ, ਉਹਦੇ ਤੇ ਇੰਨੀਆਂ ਸਹੂਲਤਾਂ ਉਹ ਬਖਸ਼ਿਸ਼ਾਂ ਕੀਤੀਆਂ ਆ ਤੇ ਬੜਾ ਬੇਅੰਤ ਹੈ। ਉਹਨੂੰ ਇਹ ਇਨਸਾਨ ਧਿਆਉਂਦਾ ਨਹੀਂ, ਯਾਦ ਨਹੀਂ ਕਰਦਾ। ਅਰਜੇ ਨੀਕੇ ਧਾਮ, ਉਹ ਤੋਂ ਦੂਰ ਹੈ, ਮਾਲਕ ਤੋਂ ਦੂਰ ਹੈ, ਬੰਦਗੀ ਨਹੀਂ ਕਰਦਾ। ਜਿਹੜਾ ਬੰਦਗੀ ਤੋਂ ਦੂਰ ਹੈ, ਕੀ ਮਹਾਰਾਜ ਦੱਸਦੇ ਹਨ? ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਫਿਰ ਵੀ ਉਹ ਤਾੜਨਾ ਕਰਦੇ ਹਨ ਗੁਰੂ ਪਾਤਸ਼ਾਹ, ਬਾਣੀਕਾਰ, ਬਾਣੀ ਦੇ ਰਚੈਤਾ ਸਤਿਗੁਰੂ ਪਾਤਸ਼ਾਹ ਜੀ, ਨੌਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਬਾਣੀ ਰਾਹੀਂ ਇਸ ਜੀ ਜੀਵਨ ਨੂੰ ਸਮਝਾਉਣਾ ਕਰਦੇ ਹਨ, ਮਨ ਨੂੰ ਸਮਝਾਉਂਦੇ ਹਨ। ਐ ਮਨਾ, ਕਿਹੜੀ ਫਰਤੂਲੀਆਂ ਵਿੱਚ, ਦੁਨੀਆਂਦਾਰੀ ਦੇ ਵਿੱਚ ਘੁੰਮਿਆ ਆ, ਜਿਹੜੀ ਅਸਲ ਮਕਸਦ ਹੈ ਉਸ ਨੂੰ ਤੂੰ ਸਮਝਦਾ ਨਹੀਂ, ਜ਼ਿੰਦਗੀ ਨੂੰ ਕਿਉਂ ਨਹੀਂ ਸਮਝਦਾ, ਮਾਲਕ ਦਾ ਸਿਮਰਤ ਕਿਉਂ ਸਿਮਰਨ ਕਿਉਂ ਨਹੀਂ ਕਰਦਾ, ਉਸ ਪਰਮਾਤਮਾ ਦੇ ਸਿਮਰਨ ਤੋਂ ਕਿਉਂ ਦੂਰ ਹੈ ਤੂੰ? ਜਿਹੜਾ ਵੀ ਸਮਾਂ ਮਾਲਕ ਨੇ ਸਵਾਸਾਂ ਦੀ ਪੂੰਜੀ ਦਿੱਤੀ ਹੈ, ਇਹਨੂੰ ਵਿਅਰਥ ਨਾ ਗਵਾ ਤੇ ਉਸ ਮਾਲਕ ਦਾ ਸਵਾਸ ਸਵਾਸ ਨਾਮ ਜਪ। ਜੋ ਮਹਾਰਾਜ ਉਪਦੇਸ਼ ਕਰਦੇ ਹਨ, ਬਾਣੀ ਰਾਹੀਂ ਸੰਗਤਾਂ ਨੂੰ ਜਾਗਰਤ ਕਰਦੇ ਹਨ ਤੇ ਇਤਨਾ ਇਸ ਜਗਤ ਦੇ ਕਲਿਆਣ ਵਾਸਤੇ, ਕੁੱਲ ਦੁਨੀਆ ਦੇ, ਕੁੱਲ ਆਵਾਮ ਦੇ ਭਲੇ ਵਾਸਤੇ ਇਹ ਬਾਣੀ ਦੀ ਰਚਨਾ ਕੀਤੀ ਹੈ ਤੇ ਇਤਨਾ ਉਪਕਾਰ ਕਰਦੇ ਹੋਏ ਸੰਗਤਾਂ ਨੂੰ ਬਾਣੀ ਨਾਲ ਜੋੜਦੇ ਹਨ, ਨਾਮ ਦੇ ਨਾਲ ਜੋੜਦੇ ਹਨ। ਨਾਮ ਜਪ ਕੇ ਹੀ ਪਾਰ ਉਤਾਰਾ ਹੋਣਾ ਹੈ। ਇਸ ਤਰ੍ਹਾਂ ਜੀਵ ਨੂੰ ਸਮਝਾਉਂਦੇ ਹਨ, ਇਸ ਦੁਨੀਆ ਨੂੰ ਗਿਆਨ ਕਰਾਉਂਦੇ ਹਨ ਤੇ ਬਾਣੀ ਨਾਲ ਜੋੜਦੇ ਹਨ ਤੇ ਬਾਣੀ।